ਸੋ ਪੇਸ਼ੈਂਟਸ ਕਹਿ ਰਹੇ ਨੇ ਕਿ ਇਸ ਵਾਟਰ ਬੇਸ ਨੂੰ ਲਗਾ ਕੇ, ਆਪਣੇ ਪੈਰਾਂ ਤੇ ਰਬ ਕਰਕੇ ਅਸੀਂ ਕਾਫੀ ਜ਼ਿਆਦਾ ਰਾਹਤ ਮਹਿਸੂਸ ਕਰ ਰਹੇ ਹਾਂ। ਤੇ ਸਿਰਫ ਮਸਾਜ ਦੇ ਨਾਲ ਕਿੱਦਾਂ ਹੋ ਰਿਹਾ ਹੈ ਸਭ?
ਟੈਕਨੀਕ ਜਿਹੜੀ ਬਹੁਤ ਪੁਰਾਣੀ ਹੈਗੀ ਆ।
ਹੂੰ
ਪੁਰਾਣੇ ਸਾਡੇ ਬਜ਼ੁਰਗ ਜਿਹੜੇ ਸੀਗੇ, ਉਹ ਕਈ ਵਾਰੀ ਮਸਾਜ ਕਰਦੇ ਹੁੰਦੇ ਸੀ ਔਰ ਸਾਡੀ ਯੂਨਾਨੀ ਮੈਡੀਸਿਨ ਜਿਹੜੀ ਹੈਗੀ ਆ, ਉਹਦੇ ਵਿੱਚ ਇਹਨਾਂ ਸਾਰੀਆਂ ਬਿਮਾਰੀਆਂ ਦੇ ਉਪਚਾਰ ਹੈਗੇ ਆ, ਮਤਲਬ ਇਲਾਜ ਹੈ ਕਿ ਜੇ ਅੱਜ ਕਰੋਨਾ ਵਾਂਗੂ ਸ਼ੂਗਰ ਦੇ ਟੈਸਟ ਸਿਰਫ ਤਿੰਨ ਮਹੀਨੇ ਕੀਤੇ ਜਾਣ, ਗਿਆਰਾਂ ਪਰਸੈਂਟ ਲੋਕਾਂ ਨੂੰ ਅੱਜ ਸ਼ੂਗਰ ਡਿਟੈਕਟ ਹੋ ਚੁੱਕੀ ਆ।
ਹੂੰ ਹੂੰ ਹੂੰ
ਮੇਰੀ ਸ਼ੂਗਰ ਕਦੇ ਤਿੰਨ ਸੌ ਹੁੰਦੀ ਸੀ, ਕਦੇ ਇੱਕ ਸੌ ਅੱਸੀ ਵੀ ਆ ਜਾਂਦੀ ਸੀ।
ਤੇ ਫਾਸਟਿੰਗ ਆਂਦੀ ਸੀਗੀ?
ਹਾਂਜੀ।
ਤੇ ਹੁਣ ਸ਼ੂਗਰ ਕਿੰਨੀ ਆ ਰਹੀ ਹੈ?
ਹੁਣ ਮੇਰੀ ਸ਼ੂਗਰ ਅੱਗੇ ਨਾਲੋਂ ਘੱਟ ਵਾ।
ਘੱਟ ਹੈ?
ਹਾਂ।
ਸ਼ੂਗਰ ਸਹੀ ਆ, ਪਹਿਲਾਂ ਤਿੰਨ ਸੌ ਇਕਿਆਸੀ ਸੀ, ਤਿਰਾਸੀ ਸੀ।
ਹਾਂ ਹਾਂ
ਤੇ ਦਿਨ ਮੇਰੀ ਸ਼ੂਗਰ ਸੀਗੀ ਤੇ ਇੱਕ ਸੌ ਅਠਾਈ।
ਹਾਂ, ਅੱਛਾ, ਹੁਣ ਘਟ ਗਈ, ਇੱਕ ਸੌ ਅਠਾਈ ਆ ਗਈ ਹੈ।
ਹਾਂ।
ਤੇ
ਜਿੱਦਣ ਮੈਂ ਪਹਿਲੇ ਦਿਨ ਆਈ ਹਾਂ, ਮੈਨੂੰ ਚਾਰ ਸੌ ਸ਼ੂਗਰ ਸੀ।
ਚਾਰ ਸੌ?
ਹਾਂਜੀ।
ਫਾਸਟਿੰਗ ਇਹ ਚੈੱਕ ਕਰਵਾ ਕੇ ਆਏ ਆ ਤਾਂ ਇੱਕ ਸੌ ਅਠਾਰਾਂ ਸ਼ੂਗਰ ਆਈ ਹੈ ਅੱਜ ਸਵੇਰੇ।
ਹਾਂਜੀ, ਬਹੁਤ ਫਾਇਦਾ। ਹਾਂਜੀ, ਬਹੁਤ ਫਾਇਦਾ ਹੋ।
ਜੇ ਤੁਸੀਂ ਉਹ ਹਫ਼ਤੇ ਦੇ ਵਿੱਚ ਦੋ ਵਾਰੀ ਕਰ ਲਓ ਰੋਜ਼, ਵਨ ਟਾਈਮ ਖਾਲੀ ਪੇਟ, ਤੋਂ ਉਹ ਤੁਹਾਡੇ ਜਿਹੜਾ ਬੀਪੀ, ਹਾਂ, ਖਾਲੀ ਪੇਟ ਅੱਧਾ ਘੰਟਾ ਖਾਣਾ ਖਾਣ ਤੋਂ ਪਹਿਲਾਂ ਬੀਪੀ ਨੂੰ, ਕੋਲੇਸਟ੍ਰੋਲ ਨੂੰ ਵੀ ਕਰੇਗਾ।
ਹੂੰ ਵਨ ਟਾਈਮ। ਹੂੰ ਅੱਛਾ, ਖਾਲੀ ਪੇਟ। ਹੂੰ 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 JAYTEE Brothers Punjab ਦੇ ਵਿੱਚ ਇੱਕ ਵੱਡਾ ਨਾਮ ਬਣ ਚੁੱਕਾ ਹੈ, ਇੱਕ ਵੱਡਾ ਬ੍ਰਾਂਡ ਬਣ ਚੁੱਕਾ ਹੈ ਆਪਣੇ ਪ੍ਰੋਡਕਟਸ ਦੇ ਚੱਲਦੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੀਟੀਸੀ ਤੇ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ JAYTEE Brothers ਦੇ ਇੱਕ ਪ੍ਰੋਡਕਟ ਦੇ ਬਾਰੇ ਜੋ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਤੇ ਉਹ ਪ੍ਰੋਡਕਟ ਹੈ JAYTEE GLYCO GUARD। ਸੋ ਇਹ ਪ੍ਰੋਡਕਟ ਕਿਵੇਂ ਇਫੈਕਟਿਵ ਹੈ for all the diabetic and blood pressure patients, ਇਹ ਸਾਰੀ ਚੀਜ਼ਾਂ ਅੱਜ ਅਸੀਂ ਜਾਣਾਂਗੇ ਡਾਕਟਰ ਐਂਡ ਵੈਦ ਸੁਰਿੰਦਰ ਜੀ ਫਰੋਮ JAYTEE Brothers। Sir, ਬਹੁਤ ਬਹੁਤ ਸਵਾਗਤ ਕਰਦੇ ਸਭ ਤੋਂ ਪਹਿਲੇ PTC News ਤੇ।
ਅਸੀਂ ਵੀ ਤੁਹਾਡਾ ਸਵਾਗਤ ਕਰਦੇ ਹਾਂ।
Thank you so much sir.
Welcome ਜੀ ਆਇਆਂ। ਸਤਿ Sri Akal
Thank you so much. ਸਤਿ ਸ਼੍ਰੀ ਅਕਾਲ ਸਰ। ਇਸ ਪ੍ਰੋਡਕਟ ਦੀ ਨਾ ਕਾਫੀ ਜ਼ਿਆਦਾ ਗੱਲਬਾਤ ਹੋ ਰਹੀ ਹੈ।
ਜੀ।
ਪਹਿਲੀ ਚੀਜ਼ ਤਾਂ ਅਸੀਂ ਸ਼ੂਗਰ ਦੀ ਜਾਂ ਬਲੱਡ ਪ੍ਰੈਸ਼ਰ ਦੀ ਗੱਲ ਕਰਦੇ ਹਾਂ, ਗੱਲ ਹੁੰਦੀ ਹੈ ਓਰਲੀ ਚੀਜ਼ਾਂ ਲੈਣ ਦੀ, ਓਰਲੀ ਕੋਈ ਵੀ ਮੈਡੀਸਿਨ ਲੈਣ ਦੀ, ਚਾਹੇ ਉਹ ਆਯੁਰਵੈਦਿਕ ਹੋਵੇ, ਚਾਹੇ ਉਹ ਇੰਗਲਿਸ਼ ਮੈਡੀਸਿਨ ਹੋਵੇ, ਕੋਈ ਵੀ ਐਲੋਪੈਥੀ ਹੋਵੇ। ਬਟ ਤੁਸੀਂ ਦਾਵਾ ਇੱਥੇ ਦਾਵਾ ਕੀਤਾ ਜਾ ਰਿਹਾ ਔਰ ਮੈਂ ਕੁਝ ਪੇਸ਼ੈਂਟਸ ਵੀ ਦੇਖੇ ਨੇ। ਸੋ ਪੇਸ਼ੈਂਟਸ ਕਹਿ ਰਹੇ ਨੇ ਕਿ ਇਸ ਵਾਟਰ ਬੇਸ ਨੂੰ ਲਗਾ ਕੇ, ਆਪਣੇ ਪੈਰਾਂ ਤੇ ਰਬ ਕਰਕੇ ਅਸੀਂ ਕਾਫੀ ਜ਼ਿਆਦਾ ਰਾਹਤ ਮਹਿਸੂਸ ਕਰ ਰਹੇ ਹਾਂ। ਪਲੀਜ਼ ਡਿਸਕ੍ਰਾਈਬ ਕਰਿਓ ਕਿ ਇਹ ਕਿਵੇਂ ਇਫੈਕਟਿਵ ਹੈ ਤੇ ਸਿਰਫ ਮਸਾਜ ਦੇ ਨਾਲ ਕਿੱਦਾਂ ਹੋ ਰਿਹਾ ਹੈ ਸਭ?
ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ। ਸਾਰਿਆਂ ਦਾ ਇਹ ਸਵਾਲ ਹੈਗਾ, ਕਿਉਂਕਿ ਅੱਜ ਤੱਕ ਜਿਹੜਾ ਅਸੀਂ ਜਿਹੜੇ ਮਨੁੱਖ ਜਿਹੜਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਮੂੰਹ ਦੇ ਰਾਹੀਂ ਖਾਂਦੇ ਆਏ ਹਾਂ, ਠੀਕ ਹੈ ਨਾ?
ਹਾਂ, ਖਾਂਦੇ ਆਏ ਹਾਂ,
ਪਰ ਇਹ ਟੈਕਨੀਕ ਜਿਹੜੀ ਬਹੁਤ ਪੁਰਾਣੀ ਹੈਗੀ ਆ।
ਹੂੰ
ਪੁਰਾਣੇ ਸਾਡੇ ਬਜ਼ੁਰਗ ਜਿਹੜੇ ਸੀਗੇ, ਉਹ ਕਈ ਵਾਰੀ ਮਸਾਜ ਕਰਦੇ ਹੁੰਦੇ ਸੀ।
ਹੂੰ
ਅੱਜ ਵੀ ਤੁਸੀਂ ਅਖਾੜਿਆਂ ਦੇ ਵਿੱਚ ਜਾਓਗੇ, ਜਿਹੜੇ ਕੁਸ਼ਤੀ ਖੇਡਦੇ ਹੈਗੇ ਆ, ਉਹ ਮਸਾਜ ਕਰਦੇ ਪੂਰੀ ਬੋਡੀ ਦੀ।
ਤੇਲ ਲਾ ਕੇ ਹਾਂ, ਤੇਲ ਲਾ ਕੇ ਪੂਰੀ ਬੋਡੀ।
ਅੱਜ ਸਾਡੀ ਜਿਹੜੀ ਨਵੀਂ ਪੀੜ੍ਹੀ ਹੈਗੀ ਆ, ਉਹਨੂੰ ਆਇਲ ਤੋਂ ਜਿਹੜੀ ਆ ਮਸਾਜ ਤੋਂ ਨਫ਼ਰਤ ਹੋ ਗਈ ਆ, ਪਰਫਿਊਮ ਲਾਉਣਾ ਪਸੰਦ ਕਰਦੇ ਆ।
ਹੂੰ ਸਮੈਲ ਆਉਂਦੀ ਹੈ ਤੇਲ ਤੋਂ।
ਹਾਂ, ਆਉਂਦੀ। ਇਹ ਸਾਡੇ ਕੋਲ ਬਹੁਤ ਹੀ ਵਧੀਆ, ਸਾਡੇ ਆਯੁਰਵੈਦਾ ਦੇ ਵਿੱਚ ਬਹੁਤ ਹੀ ਵਧੀਆ ਜੜੀਆਂ ਬੂਟੀਆਂ ਹੈਗੀਆਂ, ਭਰਿਆ ਪਿਆ ਸਾਡਾ ਆਯੁਰਵੈਦਾ ਔਰ ਸਾਡੀ ਯੂਨਾਨੀ ਮੈਡੀਸਿਨ ਜਿਹੜੀ ਹੈਗੀ ਆ, ਉਹਦੇ ਵਿੱਚ ਇਹਨਾਂ ਸਾਰੀਆਂ ਬਿਮਾਰੀਆਂ ਦੇ ਉਪਚਾਰ ਹੈਗੇ ਆ, ਮਤਲਬ ਇਲਾਜ ਹੈਗੇ ਆ।
ਹੂੰ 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 ਹੂੰ
ਅਸੀਂ ਉਹਦੇ ਵੱਲ ਧਿਆਨ ਨਹੀਂ ਦੇ ਰਹੇ। ਸਾਨੂੰ ਸਿਰਫ ਇਹ ਆ, ਜਾਂ ਪੇਸ਼ੈਂਟ ਨੂੰ ਵੀ ਇਹੀ ਆ ਕਿ ਯਾਰ ਏਦਾਂ ਕਰੋ, ਛੇਤੀ ਮੈਨੂੰ ਕੋਈ ਗੋਲੀਆਂ ਦੇ ਦਿਓ, ਭਾਵੇਂ ਦੋ ਚਾਰ ਖਾ ਦੋ, ਮੈਂ ਖਾਵਾਂ ਤੇ ਕੰਮ ਨਿਬੇੜਾਂ, ਠੀਕ ਹੈ ਨਾ?
ਹੂੰ ਹਾਂ ਠੀਕ ਹੋ ਜਾਵਾਂ।
ਉਹ ਆਪਣੀ ਬੋਡੀ ਤੇ ਮਿਹਨਤ ਨਹੀਂ ਕਰਨਾ ਚਾਹੁੰਦਾ, ਠੀਕ ਹੈ। ਅਸੀਂ ਇੱਕ ਇਹੋ ਜਿਹੀ ਚੀਜ਼ ਲੈ ਕੇ ਆਏ ਹੈਗੇ ਨਾ ਕਿ ਜਿਹੜੀ ਸਾਨੂੰ ਨਾ ਤਾਂ ਮੂੰਹ ਦੇ ਰਾਹੀਂ ਖਾਣੀ ਆ, ਨਾ ਤੁਸੀਂ ਆਪਣੇ ਨਾਭੀ ਦੇ ਵਿੱਚ ਜਾਂ ਧੁਨੀ ਦੇ ਵਿੱਚ ਇੰਜੈਕਸ਼ਨ ਲੈਣਾ, ਨਾ ਹੀ ਕੋਈ ਪੀਣਾ ਹੈਗਾ ਲਿਕੁਇਡ, ਠੀਕ ਹੈ ਨਾ?
ਖਾਣੀ ਪਵੇ, ਹੂੰ ਹੂੰ
ਇਹ ਸਿੰਪਲ ਜਿਹਾ ਇੱਕ ਫਾਰਮੂਲਾ ਹੈਗਾ ਆ, ਜਿਹਦੇ ਵਿੱਚ ਬਹੁਤ ਹੀ ਕਨਸੈਂਟਰੇਟ ਜਾਂ ਇਹਨੂੰ ਕਹ ਲਓ ਐਕਸਟ੍ਰੈਕਟ ਹੈਗਾ ਜਾਂ ਅਰਕ ਸਮਝ ਲਓ, ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਵੀ ਸਮਝਣਾ ਸਮਝ ਲਓ।
ਹੂੰ ਹੂੰ ਸਰ, ਇਹ ਜਿਹੜੀ ਫਾਰਮੂਲੇਸ਼ਨ ਹੈਗੀ ਆ, ਪਹਿਲੀ ਚੀਜ਼ ਤਾਂ ਇਸ ਤੋਂ ਯੂਜ਼ ਕਿਵੇਂ ਕੀਤਾ ਜਾਵੇ ਪੇਸ਼ੈਂਟਸ ਲਈ ਜਾਂ ਜਿਹੜੇ ਲੋਕ ਆ ਰਹੇ ਨੇ, ਕਿੱਦਾਂ ਯੂਜ਼ ਕੀਤਾ ਜਾਂਦਾ ਹੈ?
ਬਸ ਉਹੀ ਸੇਮ ਪਹਿਲਾਂ ਵੀ ਦੱਸਿਆ ਸੀ, ਜਾਂ ਪਹਿਲਾਂ ਸਾਰਿਆਂ ਨੂੰ ਉਹੀ ਪਹਿਲਾਂ ਟ੍ਰੇਨ ਕਰਦੇ ਸੀ, ਸਿਰਫ ਦੀ ਚਾਰ ਬੂੰਦਾਂ ਆਪਣੇ ਹੈਂਡ ਦੇ ਉੱਤੇ ਪਾ ਕੇ, ਜਿਹੜੇ ਲੈਫਟ ਹੈਂਡ ਹੈਗਾ ਤਾਂ ਰਾਈਟ ਜਿਹੜਾ ਸਾਡਾ ਪੈਰ ਹੈਗਾ ਉਹ ਤੇ ਮਸਾਜ ਕਰਨੀ ਆ ਛੇ ਮਿੰਟ, ਫਿਰ ਰਾਈਟ ਹੈਂਡ ਦੇ ਨਾਲ ਤੁਹਾਡੇ ਲੈਫਟ ਪੈਰ ਤੇ ਕਰਨੀ ਛੇ ਮਿੰਟ
ਹੂੰ ਹੂੰ ਠੀਕ ਹੈ। ਲੈਫਟ ਹੈਂਡ ਮਸਾਜ ਕਰਨੀ ਛੇ ਮਿੰਟ, ਛੇ ਮਿੰਟ ਈਚ ਫੀਟ ਦੋਨੋਂ ਈਚ।
ਈਚ, ਈਚ ਛੇ ਮਿੰਟ।
ਅੱਛਾ, ਛੇ ਮਿੰਟ ਇੱਧਰ, ਛੇ ਮਿੰਟ ਉੱਧਰ, ਫਿਰ ਉਹ ਹੂੰ
ਉਸ ਤੋਂ ਬਾਅਦ ਆਪਣੇ ਚਾਰ ਬੂੰਦਾਂ ਫਿਰ ਹੱਥ ਤੇ ਪਾਉਣੀਆਂ, ਫਿਰ ਇਸ ਤਰ੍ਹਾਂ ਬਸ ਸਿੰਪਲ।
ਅੱਛਾ, ਫਿਰ ਹੱਥ ਨਾਲ ਕਰਨੀ ਹੈ। ਸੋ ਇਹ ਚੀਜ਼ ਦਾ ਧਿਆਨ ਰੱਖਣਾ ਹੈ, ਇਹ ਛੋਟੀ ਜਿਹੀ ਚੀਜ਼ ਹੈ। ਸਰ, ਅੱਛਾ, ਡਾਇਬਟਿਕ ਲਈ ਤਾਂ ਇਫੈਕਟਿਵ ਹੈਗਾ ਹੈ। ਡਾਇਬਟਿਕ ਲਈ ਹੁਣ ਮਤਲਬ ਇਹ ਪਹਿਲੇ ਦਿਨ ਤੋਂ ਹੀ ਅਸਰਦਾਰ ਹੋ ਜਾਂਦਾ ਹੈ?
ਹਾਂ, ਪਹਿਲੇ ਦਿਨ ਤੋਂ।
ਪਹਿਲੇ ਦਿਨ ਤੋਂ।
ਇਹ ਇਹੋ ਜਿਹੀ ਚੀਜ਼ ਬਣਾਈ ਆ, ਐਕਸਟ੍ਰੈਕਟ ਹੈਗਾ, ਅਰਕ ਹੈਗਾ ਇਹ, ਜਿਹੜਾ ਪਹਿਲੇ ਦਿਨ ਹੀ ਵਰਕ ਕਰਦਾ, ਤੁਹਾਡੀ ਬੋਡੀ ਦੇ ਵਿੱਚ ਅਬਜ਼ੌਰਬ ਹੁੰਦਾ, ਬਜਾਏ ਕਿ ਕੋਈ ਚੀਜ਼ ਖਾਂਦੇ ਆ ਉਹਨੂੰ ਅੱਠ ਘੰਟੇ, ਕੋਈ ਦਸ ਘੰਟੇ ਲੱਗਦੇ ਹੈਗੇ ਆ, ਬਾਰਾਂ ਘੰਟੇ, ਅਠਾਰਾਂ ਘੰਟੇ ਲੱਗਦੇ ਆ, ਠੀਕ ਹੈ ਨਾ?
ਹੂੰ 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 ਹੂੰ
ਇਹ ਪਹਿਲੇ ਦਿਨ ਹੀ ਅਸਰ ਦਿਖਾਉਂਦਾ ਹੈ।
ਇਹਦੀ ਫਾਰਮੂਲੇਸ਼ਨ ਦੇ ਬਾਰੇ ਸਰ ਥੋੜੀ ਗੱਲਬਾਤ ਕਰ ਸਕਦੇ ਅਸੀਂ ਕਿ ਅਹ, ਕਿਹੜੇ ਐਕਸਟ੍ਰੈਕਟਸ ਔਰ ਇੰਗਰੀਡੀਐਂਟਸ ਇਹਦੇ ਵਿੱਚ ਯੂਜ਼ ਕੀਤੇ ਗਏ ਨੇ ਆਯੁਰਵੇਦਾ ਦੇ ਵਿੱਚੋਂ?
ਹੂੰ ਬਹੁਤ ਵਧੀਆ।
ਹੂੰ
ਇਹਦੇ ਵਿੱਚ ਮੇਨ ਜਿਹੜਾ ਇੰਦਰਾਇਨ ਹੈਗਾ, ਗੁੜਮਾਰ ਜਿਹੜਾ ਹੈਗਾ, ਠੀਕ ਹੈ ਨਾ, ਆਮਲਾ ਹੈਗਾ, ਬਦਾਮ ਹੈਗੇ ਇਹਦੇ ਵਿੱਚ ਯੂਜ਼ ਕੀਤੇ ਗਏ, ਠੀਕ ਹੈ ਨਾ, ਕਰੇਲਾ ਪਾਇਆ, ਜਾਮਣ ਪਾਈ ਹੈਗੀ ਆ, ਬਹੁਤ ਸਾਰੀਆਂ ਇੱਦਾਂ ਦੀਆਂ ਜੜੀ ਬੂਟੀਆਂ, ਮਤਲਬ ਵੀਹ ਪੱਚੀ ਅਸੀਂ ਇਹਦੇ ਵਿੱਚ ਜੜੀ ਬੂਟੀਆਂ ਦਾ ਐਕਸਟ੍ਰੈਕਟ ਪਾਇਆ ਹੈਗਾ, ਜਿਹੜਾ ਵਰਕ ਕਰਦਾ ਹੈ।
ਹੂੰ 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 ਅੱਛਾ। ਹੂੰ ਪਾਇਆ ਆ, ਜਿਹੜੇ ਅਸੀਂ ਚੀਜ਼ਾਂ ਸੋਚਦੇ ਨੇ ਕਿ ਖਾਣੀਆਂ, ਕ- ਕਰੇਲੇ ਦਾ ਜੂਸ ਪੀਣਾ ਬੜਾ ਔਖਾ ਆ, ਉਹ ਚੀਜ਼ ਇਦਾਂ ਇਦਾਂ ਐਕਸਟ੍ਰੈਕਟਸ ਨੂੰ ਯੂਜ਼ ਕਰਕੇ ਵੀ ਅਸੀਂ ਆਪਣੀ ਸ਼ੂਗਰ ਨੂੰ ਸਟੇਬਲਾਈਜ਼ ਕਰ ਸਕਦੇ
ਹਾਂ, ਬਹੁਤ ਅੱਕ ਚੁੱਕੇ ਲੋਕੀ ਖਾ ਖਾ ਕੇ ਦਵਾਈਆਂ, ਕਰੇਲੇ ਦਾ ਜੂਸ ਪੀ ਕੇ ਉਹ ਅੱਕ ਗਏ ਹੈਗੇ।
ਹਾਂ। ਹਾਂ ਹਾਂ
ਕਈ ਦੱਸਦੇ ਨੇ ਜੀ ਤੁਸੀਂ ਪਰਾਤ ਦੇ ਵਿੱਚ ਕਰੇਲਾ ਉਹਨੂੰ ਬਰੀਕ ਕਰਕੇ ਵਿੱਚ ਨਿੰਮ ਪਾਓ, ਪੈਰਾਂ ਦੇ ਨਾਲ ਮਸਾਜ ਕਰੋ।
<laughs> ਰਗੜੋ,
ਅਸੀਂ ਛੇ ਮਿੰਟ ਕਹਿੰਦੇ ਹੱਥ ਨਾਲ ਹੀ ਆਪਣੇ ਡ੍ਰੌਪ ਪਾ ਕੇ ਕਰ ਲਓ, ਸੇਮ ਜਿਹੜਾ ਰਿਜ਼ਲਟ ਤੁਹਾਨੂੰ ਪਹਿਲੇ ਦਿਨ।
ਕਰ ਲਓ, ਸੇਮ ਚੀਜ਼ ਇਹਨਾਂ ਦੇ ਨਾਲ ਮਿਲ ਜਾਏਗੀ। ਤੇ ਇਹ ਸ਼ੂਗਰ ਦੇ ਲਈ, ਡਾਇਬਟਿਕ ਲਈ ਤਾਂ ਦੱਸਿਆ, ਬੀਪੀ ਪੇਸ਼ੈਂਟਸ ਲਈ ਔਰ ਹਾਰਟ ਪੇਸ਼ੈਂਟਸ ਲਈ ਵੀ ਥੋੜਾ ਬਹੁਤ ਇਫੈਕਟਿਵ ਹੈ?
ਹਾਂ, ਵੈਸੇ ਤਾਂ ਮੈਡਮ ਜਿੱਦਾਂ ਮੈਂ ਗੱਲ ਕਰਾਂ, ਇਫੈਕਟ ਤਾਂ ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ ਨਾ, ਸਾਡੇ ਸਾਰੇ ਵਾਈਟਲ ਆਰਗਨ ਸਾਡੇ ਪੈਰਾਂ ਔਰ ਹੱਥਾਂ ਦੇ ਵਿੱਚ ਹੈ, ਸਾਰੀ ਬਾਡੀ ਦੇ ਜਿਹਦਾ ਪੁਨਰਵਾ ਹੈਗਾ, ਪੁਨਰਵਾ ਇੱਕ ਇਹੋ ਜਿਹੀ ਚੀਜ਼ ਆ, ਕਲੌਂਜੀ ਹੈਗੀ ਇਹਦੇ ਵਿੱਚ ਪਾਈ।
ਹੂੰ ਹੂੰ ਵਿੱਚ ਹੈ। ਹੂੰ ਹੂੰ ਹੂੰ
ਕਲੌਂਜੀ ਜਿਹੜੀ ਆ ਉਹ ਮੈਂ ਗ੍ਰੰਥਾਂ ਦੇ ਵਿੱਚ ਪੜ੍ਹਦਾ ਹਾਂ ਕਿ ਕਲੌਂਜੀ ਮਰੇ ਬੰਦੇ ਨੂੰ ਜਿਉਂਦਾ ਨਹੀਂ ਕਰ ਸਕਦੀ, ਮਰੇ ਬੰਦੇ ਨੂੰ ਜਿਉਂਦਾ ਨਹੀਂ ਕਰ ਸਕਦੀ, ਕਲੌਂਜੀ ਹਰ ਅੰਗ ਨੂੰ ਜਿਉਂਦਾ ਕਰ ਸਕਦੀ ਹੈ, ਬਾਡੀ ਦੇ ਇੰਨਾ ਇਫੈਕਟ ਕਰਦੀ ਹੈ।
ਹੂੰ ਅੱਛਾ।
ਇਹਦੇ ਪੁਨਰਵਾ ਹੈਗਾ। ਪੁਨਰਵਾ ਕੀ ਹੈਗਾ? ਇਹੋ ਜਿਹੀ ਜੜੀ ਹੈਗੀ ਆ ਜਿਹੜੀ ਸਿਆਲਾਂ ਦੇ ਵਿੱਚ ਤੁਹਾਡੀ ਦੀਵਾਰ ਦੇ ਉੱਤੇ, ਕਦੀ ਜ਼ਮੀਨ ਦੇ ਉੱਤੇ ਹੁੰਦੀ ਆ, ਉਹ ਬਿਲਕੁਲ ਡੈੱਡ ਹੋ ਜਾਂਦੀ, ਸੁੱਕ ਜਾਂਦੀ।
ਹੂੰ ਹੂੰ।
ਪੁਨਰਵਾ ਦੀ ਮੈਂ ਗੱਲ ਦੱਸਣੀ ਚਾਹੁੰਦਾ। ਪੁਨਰਵਾ ਤੁਸੀਂ ਦੇਖੋਗੇ ਜਦੋਂ ਗਰਮੀ ਆਉਣੀ ਆ, ਉਹ ਚਾਹੇ ਵਾਲ ਦੇ ਵਿੱਚ ਇੱਕ ਡੱਕਾ ਜਿਹਾ ਸੁੱਕਾ ਜਿਹਾ ਹੋਵੇ, ਉਹ ਬਹੁਤ ਵੱਡੀ ਬੇਲ ਬਣ ਜਾਂਦੀ ਹੈ। ਮਤਲਬ ਮਰੀ ਹੋਈ ਜਿਹੜੀ ਪੁਨਰਵਾ ਆ, ਉਹ ਆਪਣੇ ਆਪ ਨੂੰ ਜਿਉਂਦਾ ਕਰ ਲੈਂਦੀ ਹੈ। ਤੇ ਪੁਨਰਵਾ ਇੱਕ ਇਦਾਂ ਦੀ ਚੀਜ਼ ਹੈ, ਤੁਹਾਡੀ ਬੋਡੀ ਨੂੰ ਪੁਨਰ ਨਿਰਮਾਣ ਕਰ ਦਿੰਦਾ, ਤੁਹਾਡੀ ਪੂਰੀ ਬੋਡੀ ਨੂੰ। ਉਹ ਇਹਦੇ ਵਿੱਚ ਪਾਇਆ ਹੈਗਾ। ਹੋਰ ਬਹੁਤ ਸਾਰੀਆਂ ਇਹਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਾਈਆਂ ਹੈਗੀਆਂ ਜਿਹੜੇ ਸਾਡੀ ਬੋਡੀ ਲਈ ਬਹੁਤ ਹੀ ਵਧੀਆ, ਸਾਰੀ ਪ੍ਰੋਪਰ ਬੋਡੀ ਨੂੰ। ਇਹ ਠੀਕ ਹੈ ਕਿਸੇ ਨੂੰ ਸ਼ੂਗਰ ਦੇ ਲਈ ਦੇ ਰਹੇ ਹਾਂ, ਹਲਕਾ ਜਿਹਾ ਬੀਪੀ, ਜਿਹੜਾ ਸ਼ੂਗਰ ਪੇਸ਼ੈਂਟ ਨੂੰ ਹਲਕਾ ਬੀਪੀ ਵੀ ਹੁੰਦਾ ਹੈ, ਅਸੀਂ ਉਹ ਇਸ ਕਰਕੇ ਉਹਨੂੰ ਬੀਪੀ, ਨਾਟ ਇੱਕ ਕੋਲੇਸਟ੍ਰੋਲ, ਕੋਲੇਸਟ੍ਰੋਲ ਲਈ ਅਸੀਂ ਪ੍ਰਮੋਟ ਨਹੀਂ ਕਰ ਰਹੇ। ਉਹ ਸਾਡਾ ਨੈਕਸਟ ਆਏਗਾ ਪ੍ਰੋਡਕਟ, ਉਹ ਸਿਰਫ ਜਿਹਦੀ ਬਾਈਪਾਸ ਹੋਏਗੀ, ਜਿਹਦੇ ਸਟੰਟ ਪੈਣ ਵਾਲੇ ਆ, ਉਹਨੂੰ ਅਸੀਂ ਜੇ ਡਾਕਟਰ ਕਹਿ ਦੂੰਗਾ ਦੋ ਢਾਈ ਮਹੀਨੇ ਤੇਰੇ ਕੋਲ ਹੈਗੇ ਆ ਸਟੰਟ ਪਵਾ ਲਾ, ਬਾਈਪਾਸ ਕਰਾਉਣੀ ਪੈਣੀ ਆ, ਉਹ ਅਸੀਂ ਦੋ ਤਿੰਨ ਮਹੀਨੇ ਦਾ ਪ੍ਰੋਸੈਸ ਹੋਊਗਾ। ਉਹ ਇਦਾਂ ਸੇਮ ਡੈਮੋ ਅੱਧੇ ਘੰਟੇ ਚ ਨਹੀਂ ਕਰਾਂਗੇ, ਉਹ ਆਉਣ ਵਾਲੇ ਨੈਕਸਟ ਟਾਈਮ ਤੁਹਾਨੂੰ ਦੱਸਾਂਗੇ।
ਡੈਫੀਨਿਟਲੀ। ਤੇ ਇੱਥੇ ਅਸੀਂ ਗੱਲ ਕੀਤੀ ਸ਼ੂਗਰ ਪੇਸ਼ੈਂਟ ਦੀ, ਸ਼ੂਗਰ ਪੇਸ਼ੈਂਟ ਦੀ ਜਿਹੜੇ ਰੋਟੀ ਤੋਂ ਪਹਿਲੇ ਇਹਨੂੰ ਅੱਧਾ ਘੰਟਾ ਪਹਿਲੇ ਲਗਾ ਅੱਧਾ ਘੰਟਾ ਪਹਿਲੇ ਲਗਾਉਣਾ ਹੈ ਸਵੇਰ ਸ਼ਾਮ ਦੀ ਦੁਪਹਿਰ ਦੀ ਰੋਟੀ ਦੇ ਵਿੱਚ।
ਨਹੀਂ, ਦੁਪਹਿਰ ਦੀ ਰੋਟੀ 'ਚ ਨਹੀਂ ਲਾਉਣਾ। ਜਿਹਦੀ ਦੋ ਢਾਈ ਤਿੰਨ ਸੌ ਸ਼ੂਗਰ ਰਹਿੰਦੀ ਉਹਨੂੰ ਸਵੇਰੇ ਸ਼ਾਮ, ਜਿਹਦੀ ਚਾਰ ਛੇ ਸੌ ਰਹਿੰਦੀ ਹੈ ਉਹਨੂੰ ਤਿੰਨ ਟਾਈਮ।
ਅੱਛਾ, ਠੀਕ ਹੈ।
ਛੇ ਸੌ ਤੋਂ ਉੱਪਰ ਮੀਟਰ ਦੱਸਦਾ ਹੀ ਨਹੀਂ ਹੈਗਾ, ਸ਼ੋ ਹੀ ਨਹੀਂ ਕਰਦਾ, ਉਹਨੂੰ ਚਾਰ ਟਾਈਮ ਵੀ ਕਰਾਉਂਦੇ।
ਹੂੰ ਹੂੰ ਅੱਛਾ, ਉਹਨਾਂ ਲਈ ਵੀ ਇਹ ਚੀਜ਼ ਇਫੈਕਟਿਵ ਰਹੇਗੀ?
ਮੈਂ ਕਹਿੰਦਾ ਜੀ ਗਰੰਟੀ ਨਾਲ। ਇਨਸੂਲਿਨ ਦੇ ਪੇਸ਼ੈਂਟ ਜਿਹੜੇ ਜਿਨ੍ਹਾਂ ਦੀ ਨੌ ਸੌ ਸ਼ੂਗਰ ਹੈਗੀ ਆ, ਜਿਨ੍ਹਾਂ ਦੀ ਗਲਾਈਕੋਮੀਟਰ ਦੱਸਦਾ ਹੀ ਨਹੀਂ ਸੀਗਾ, ਠੀਕ ਹੈ ਨਾ, ਉਹ ਪੇਸ਼ੈਂਟ ਜਿਹੜੇ ਇੱਕ ਮਹੀਨੇ ਦੇ ਵਿੱਚ ਉਹਨਾਂ ਦੀ ਇਨਸੂਲਿਨ ਡੇਢ ਸੌ, ਦੋ ਬੱਚੇ, ਇੱਕ ਦੀ ਡੇਢ ਸੌ, ਇੱਕ ਸੌ ਅੱਸੀ ਆ ਗਈ ਇੱਕ ਮਹੀਨੇ ਦੇ ਵਿੱਚ। ਯੂਰਨ ਜਿਹੜਾ ਸੀ ਬੇਹੋਸ਼ ਹੋ ਕੇ ਡਿੱਗ ਪੈਂਦੇ ਸੀ, ਵੈਸੇ ਹੀ ਨਿਕਲ ਜਾਂਦਾ ਸੀ। ਤਿੰਨ ਟੈਪ ਉਹਦੀ ਜਿਹੜੀ ਨਾਪੀ ਵਗੈਰਾ ਉਹਦੀ ਮਾਂ ਲਾਉਂਦੀ ਸੀ, ਛੋਟੇ ਬੱਚਿਆਂ ਦੀ ਮੈਂ ਗੱਲ ਕਰਦਾ। ਮਤਲਬ ਇੱਕ ਮਹੀਨੇ ਦੇ ਵਿੱਚ ਰਿਜ਼ਲਟ ਬਹੁਤ ਵਧੀਆ,
ਰਿਜ਼ਲਟ ਬਹੁਤ ਵਧੀਆ। ਔਰ side effect sir?
Not a side effect. ਆਮਲੇ ਨਾਲ ਕਦੀ ਸਾਈਡ ਇਫੈਕਟ ਨਹੀਂ ਹੋਇਆ?
ਹੂੰ
ਠੀਕ ਹੋਇਆ ਕਦੀ ਆਮਲੇ? ਆਮਲੇ ਦਾ ਜੂਸ ਪੀਆ ਕਰੋ ਤੁਸੀਂ ਵੀ ਡੇਲੀ, ਬਹੁਤ ਹੀ ਵਧੀਆ ਹੈ।
ਜੀ, ਤੇ ਸਰ ਜਿੱਦਾਂ ਹੁਣ ਸਾਡੀ ਏਜ ਹੈ, ਵੀ ਆਰ ਟਵੰਟੀ ਥਰਟੀਜ਼ ਦੀ ਏਜ ਦੇ ਵਿੱਚ ਜਿਹੜੇ ਬੱਚੇ ਨੇ ਜਾਂ ਯੰਗਸਟਰਸ ਨੇ, ਉਹਨਾਂ ਲਈ ਵੀ ਅਸੀਂ ਇਸ ਨੂੰ ਯੂਜ਼ ਕਰ ਸਕਦੇ ਹਾਂ for a healthy living for the coming time, ਕਿ ਸਾਡਾ ਲਾਈਫ ਸਟਾਈਲ ਤਾਂ ਇੱਕ ਅਜਿਹਾ ਹੀ ਹੋ ਚੁੱਕਾ ਹੈ ਕਿ ਅੱਜ ਨਹੀਂ ਹੈਗੀ ਆ, ਬਟ ਆਉਣ ਵਾਲੇ ਦਸ ਸਾਲ ਤੱਕ ਫਿਰ ਵੀ have we will be prone to such diseases as well, sugar ਔਰ ਉਹ ਸਭ।
ਇਹ ਤੁਸੀਂ ਬਹੁਤ ਵਧੀਆ ਮੈਨੂੰ ਸਵਾਲ ਕੀਤਾ, ਇਹ ਕੋਈ ਨਹੀਂ ਪੁੱਛਦਾ ਇਹ।
ਹੂੰ
ਵਧੀਆ ਗੱਲ ਆ। ਅੱਜ ਜੇ ਮੈਂ ਤੁਹਾਨੂੰ ਇੰਡੀਆ ਹਿੰਦੁਸਤਾਨ ਦੀ ਗੱਲ ਕਰਾਂ, ਹਰ ਦਸਵੇਂ ਬੰਦੇ ਨੂੰ ਛੱਡ ਕੇ ਗਿਆਰ੍ਹਵੇਂ ਬੰਦੇ ਨੂੰ ਸ਼ੂਗਰ ਹੋ ਚੁੱਕੀ ਜਿਸ ਤਰ੍ਹਾਂ ਪਹਿਲਾਂ ਆਪਣੇ ਦੋ ਤਿੰਨ ਸਾਲ ਪਹਿਲਾਂ ਕਰੋਨਾ ਦੇ ਟੈਸਟ ਹੁੰਦੇ ਸੀ, ਮੇਰੀ ਗਾਰੰਟੀ ਆ ਇਹ ਕਿ ਜੇ ਅੱਜ ਕਰੋਨਾ ਵਾਂਗੂ ਸ਼ੂਗਰ ਦੇ ਟੈਸਟ ਸਿਰਫ ਤਿੰਨ ਮਹੀਨੇ ਕੀਤੇ ਜਾਣ, ਗਿਆਰਾਂ ਪਰਸੈਂਟ ਲੋਕਾਂ ਨੂੰ ਅੱਜ ਸ਼ੂਗਰ ਡਿਟੈਕਟ ਹੋ ਚੁੱਕੀ ਆ, ਤੇ ਗਿਆਰਾਂ ਤੋਂ ਨਹੀਂ ਗਿਆਰਾਂ ਡਬਲ ਆ ਜਾਣਗੇ ਸ਼ੂਗਰ ਦੇ ਪੇਸ਼ੈਂਟ, ਕਿਉਂਕਿ ਲੋਕੀ ਚੈੱਕ ਨਹੀਂ ਕਰਾਉਂਦੇ।
ਸ਼ੂਗਰ ਹੋ ਚੁੱਕੀ ਹੈ।
ਤੋ ਇਹ ਜਿਹੜਾ ਤੁਹਾਡਾ ਸਵਾਲ ਵਧੀਆ ਸੀ ਕਿ ਕੀ ਅਸੀਂ ਯੂਜ਼ ਕਰ ਸਕਦੇ ਹਾਂ, ਤੁਸੀਂ ਡੇਲੀ ਨਹੀਂ ਯੂਜ਼ ਕਰ ਸਕਦੇ ਇਹਨੂੰ। ਬੋਤਲ ਨੂੰ ਘਰ ਲੈ ਕੇ ਜਿਹੜੇ ਨੌਜਵਾਨ ਹੈਗੇ ਆ, ਕਿਉਂਕਿ ਹਾਰਟ ਅਟੈਕ ਵੀ ਸਾਇਲੈਂਟ ਕਿਲਰ ਹੈਗਾ, ਠੀਕ ਹੈ, ਇਹ ਸਾਇਲੈਂਟ ਕਿਲਰ ਹੈ।
ਸਾਇਲੈਂਟ ਕਿਲਰਸ,
ਇਹਦੇ ਵਿੱਚ ਉਹ ਵੀ ਅਸੀਂ ਕੋਈ ਚੀਜ਼ਾਂ ਪਾਈਆਂ ਹੈਗੀਆਂ ਜਿਹੜੀਆਂ ਕੋਲੇਸਟ੍ਰੋਲ ਨੂੰ ਜਾਂ ਬੀਪੀ ਨੂੰ ਅਪ ਡਾਊਨ ਰਹਿੰਦਾ ਉਹਦੇ ਵਿੱਚ ਸਟੇਬਲ ਕਰਦਾ।
ਸਟੇਬਲਾਈਜ਼ ਕਰ
ਜੇ ਤੁਸੀਂ ਇਹਨੂੰ ਹਫਤੇ ਦੇ ਵਿੱਚ ਦੋ ਵਾਰੀ ਕਰ ਲਓ ਯੂਜ਼, ਵਨ ਟਾਈਮ, ਖਾਲੀ ਪੇਟ, ਤੋਂ ਉਹ ਤੁਹਾਡਾ ਜਿਹੜਾ ਬੀਪੀ, ਹਾਂ ਖਾਲੀ ਪੇਟ, ਅੱਧਾ ਘੰਟਾ ਖਾਣਾ ਖਾਣ ਤੋਂ ਪਹਿਲਾਂ ਬੀਪੀ ਨੂੰ ਕੋਲੇਸਟ੍ਰੋਲ ਨੂੰ ਵੀ ਕਰੇਗਾ।
ਹੂੰ ਵਨ ਟਾਈਮ ਹੂੰ ਅੱਛਾ, ਖਾਲੀ ਪੇਟ, ਹੂੰ ਹੂੰ
ਪਰ ਅਸੀਂ ਇਹਦੇ ਇਸ ਪ੍ਰੋਡਕਟ ਨੂੰ ਓਨਲੀ ਸ਼ੂਗਰ ਤੇ ਜਾਂ ਸ਼ੂਗਰ ਪੇਸ਼ੈਂਟ ਨੂੰ ਜਿਹਨੂੰ ਬੀਪੀ ਦੀ ਪ੍ਰੋਬਲਮ ਹੈ ਉਹਨੂੰ ਹੀ ਰਿਕਮੈਂਡ ਕਰ ਰਹੇ।
ਰੈਕਮੈਂਡ ਕਰ ਰਹੇ ਹਾਂ। ਸੋ ਬੇਸਿਕਲੀ ਇਹ ਕਹਿ ਰਹੇ ਨੇ ਕਿ ਸ਼ੂਗਰ ਪੇਸ਼ੈਂਟਸ ਲਈ ਰੈਕਮੈਂਡਡ ਹੈ, but at the same time if for a healthy living, ਜੇ ਤੁਸੀਂ ਵੀ ਸੋਚ ਰਹੇ ਹੋ ਕਿ ਅੱਛਾ ਘਰ ਪਿਆ ਹੈ, ਤੁਹਾਡੇ ਵੱਡੇ ਬਜ਼ੁਰਗ ਯੂਜ਼ ਕਰ ਰਹੇ ਆ, ਤਾਂ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੁਝ ਇਹਨਾਂ ਡਿਜ਼ੀਜ਼ਸ ਦੇ ਪ੍ਰੋਨ ਹੋ ਸਕਦਾ, ਤਾਂ ਤੁਸੀਂ ਵੀ ਇਸ ਨੂੰ ਯੂਜ਼ ਕਰ ਸਕਦੇ ਹੋ, ਕੀਪਿੰਗ ਇਨ ਮਾਈਂਡ ਕਿ ਹਫਤੇ ਦੇ ਵਿੱਚ ਸਿਰਫ ਦੋ ਦਿਨ ਔਰ just once a day. Thank you so much sir. ਤੇ ਹੁਣ ਅਸੀਂ ਪੇਸ਼ੈਂਟਸ ਨਾਲ ਵੀ ਗੱਲਬਾਤ ਕਰਾਂਗੇ ਤੇ ਦੇਖਦੇ, ਕਿਉਂਕਿ ਮੈਂ ਇੱਕ ਦੋ ਨਾਲ ਗੱਲਬਾਤ ਕੀਤੀ ਇਸ ਤੋਂ ਪਹਿਲਾਂ ਤੇ ਉਹਨਾਂ ਦੇ ਜਿਹੜੇ ਰਿਐਕਸ਼ਨ ਸੀਗੇ, ਲਿਟਰਲੀ ਬਹੁਤ ਜ਼ਿਆਦਾ ਹੈਰਾਨਜਨਕ ਸੀਗੇ, ਮੈਂ ਕਹਿ ਸਕਦੀ ਹਾਂ।
ਜ਼ਰੂਰ ਕਰੋ। ਮਿਲੋ ਤੁਸੀਂ।
ਸੋ ਪੇਸ਼ੈਂਟਸ ਇੱਥੇ ਆਏ ਹੋਏ ਨੇ ਔਰ ਪੇਸ਼ੈਂਟਸ ਨਾਲ ਅਸੀਂ ਗੱਲਬਾਤ ਵੀ ਕਰਾਂਗੇ, ਬਟ ਉਸ ਤੋਂ ਪਹਿਲੇ ਮੈਂ ਕਿਹਾ ਡਾਕਟਰ ਸਾਹਿਬ ਇੱਕ ਪੇਸ਼ੈਂਟ ਨੂੰ ਅਟੈਂਡ ਕਰ ਰਹੇ ਸੀ ਤੇ ਡੈਮੋ ਕਰ ਰਹੇ ਸੀਗੇ, ਤੇ ਉਹੀ ਨਜ਼ਰ ਮਾਰ ਲਈਏ ਕਿ ਡੈਮੋ ਕਿੱਦਾਂ ਕੀਤਾ ਜਾਂਦਾ ਹੈ, ਐਕਚੁਅਲ ਦੇ ਵਿੱਚ ਇਸ ਨੂੰ ਕਿਵੇਂ ਅਪਲਾਈ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੰਨੀ ਦੇਰ ਹੋ ਗਈ ਸਰ ਨਾਲ ਜੁੜੇ ਹੋਏ ਤੁਹਾਨੂੰ?
ਸਾਨੂੰ ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨ। ਇਹ ਦਸ ਬਾਰਾਂ ਦਿਨ ਤੋਂ ਪਹਿਲਾਂ ਕਿੰਨੀ ਸੀ ਸ਼ੂਗਰ ਆਂਦੀ ਹੋਈ?
ਹਾਂਜੀ। ਮੇਰੀ ਸ਼ੂਗਰ ਕਦੇ ਤਿੰਨ ਸੌ ਹੁੰਦੀ ਸੀ, ਕਦੇ ਇੱਕ ਸੌ ਅੱਸੀ ਵੀ ਆ ਜਾਂਦੀ ਸੀ।
ਤੇ ਫਾਸਟਿੰਗ ਆਂਦੀ ਸੀਗੀ?
ਹਾਂਜੀ।
ਤੇ ਤੁਸੀਂ ਅਹ, ਦਵਾਈ ਜਾਂ ਇਨਸੂਲਿਨ ਲਾਉਂਦੇ ਸੀ, ਕੀ ਲਾਉਂਦੇ ਸੀ?
ਨਹੀਂ, ਦਵਾਈ ਖਾਂਦੀ ਸੀ।
ਦਵਾਈ ਖਾਂਦੇ ਸੀ। ਹੁਣ ਖਾ ਰਹੇ ਹੋ ਦਸ ਬਾਰਾਂ ਦਿਨ ਤੋਂ?
ਹਾਂ। ਨਹੀਂ, ਹੁਣ ਨਹੀਂ ਮੈਂ ਖਾਂਦੀ।
ਤੇ ਹੁਣ ਸ਼ੂਗਰ ਕਿੰਨੀ ਆ ਰਹੀ ਹੈ?
ਹੁਣ ਮੇਰੀ ਸ਼ੂਗਰ ਅੱਗੇ ਨਾਲੋਂ ਘੱਟ ਵਾ।
ਘੱਟ ਹੈ?
ਹਾਂ।
ਤੇ ਤੁਸੀਂ ਇਹ ਰੈਗੂਲਰ ਯੂਜ਼ ਕਰ ਰਹੇ ਹੋ ਡੇਲੀ?
ਹਾਂਜੀ ਹਾਂਜੀ।
ਤੇ ਇੱਕ ਵਾਰ ਅਸੀਂ ਕਰਕੇ ਦਿਖਾਏ ਹਾਂ ਇਹ ਕਿਵੇਂ ਯੂਜ਼ ਕਰ ਰਹੇ ਹੋ ਤੁਸੀਂ ਆਪਣੇ ਪੈਰਾਂ ਤੇ।
ਇਹ ਚਾਰ ਬੂੰਦਾਂ ਸਿਰਫ ਅਸੀਂ ਤਿੰਨ ਤੋਂ ਚਾਰ ਬੂੰਦਾਂ ਇਹਦਾ ਪਾਉਂਦੇ ਹੈਗੇ ਤੇ ਛੇ ਮਿੰਟ ਪੈਰਾਂ ਦੀ, ਸਿਰਫ ਤੇ ਸਿਰਫ ਛੇ ਮਿੰਟ ਅਸੀਂ ਪੈਰਾਂ ਦੀ ਮਸਾਜ ਸੱਜੇ ਹੱਥ ਨਾਲ ਖੱਬੇ ਪੈਰ ਦੀ ਕਰਾਉਂਦੇ ਹਾਂ, ਛੇ ਮਿੰਟ।
ਹੂੰ
ਇਸੇ ਤਰ੍ਹਾਂ ਇਹ ਆ ਰਿਹਾ ਦਸ ਬਾਰਾਂ ਦਿਨ ਤੋਂ ਸਾਡੇ ਕੋਲ, ਤੋਂ ਕਾਫੀ ਲੋਕਾਂ ਨੂੰ ਵੀ ਲੈ ਕੇ ਆ ਰਹੇ ਹਾਂ। ਤੇ ਇਸੇ ਤਰ੍ਹਾਂ ਮਸਾਜ ਕਰਨੀ, ਇਸੇ ਤਰ੍ਹਾਂ ਖੱਬੇ ਹੱਥ ਦੇ ਨਾਲ ਸੱਜੇ ਪੈਰ ਦੀ ਕਰਨੀ, ਫਿਰ ਉਸ ਤੋਂ ਬਾਅਦ ਦੋਨੇ ਪੈਰ ਰੱਬ ਕਰਨੇ, ਮਤਲਬ ਦੋਨੇ ਹੱਥਾਂ ਨੂੰ ਆਪਸ ਵਿੱਚ ਹੀ ਇਹਨਾਂ ਨੇ ਕਰਨਾ।
ਸੱਜੇ ਪੈਰ ਦੀ। ਹੂੰ ਹੂੰ ਹੂੰ।
ਹਾਂਜੀ, ਕਰਕੇ ਥੋੜੇ ਆਪਣੇ ਹੱਥਾਂ ਨੂੰ ਪਤਾ ਕਰ, ਇਸ ਤਰ੍ਹਾਂ ਹੱਥਾਂ ਦੀ ਵਾਸ਼ ਕਰਨੀ।
ਜਿੱਦਾਂ ਸਰ ਵਾਟਰ ਬੇਸ ਹੈਗਾ, ਜਲਦੀ ਅਬਜ਼ੌਰਬ ਹੋ ਜਾਂਦਾ ਹੈ, ਇਹ ਤਾਂ ਨਹੀਂ ਕਿ ਦੁਬਾਰਾ ਦੁਬਾਰਾ ਲਾਉਣ ਦੀ ਲੋੜ ਪੈਂਦੀ ਹੈ?
ਪਰ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਵਾਟਰ ਹੀ ਅੰਦਰ ਸਾਡੇ ਜਲਦੀ ਅਬਜ਼ੌਰਬ ਹੁੰਦਾ। ਜੇ ਆਇਲ ਬੇਸ ਹੁੰਦਾ ਨਾ, ਉਹ ਅੰਦਰ ਪੈਨੇਟ੍ਰੇਟ ਨਹੀਂ ਸੀ ਕਰਦਾ, ਉਹ ਸਾਡੇ ਪੋਰ ਉਹਨੇ ਫਿਲ ਕਰ ਦੇਣੇ ਸੀਗੇ।
ਹੂੰ ਅੱਛਾ। ਅੱਛਾ, ਇਹ ਡਿਫਰੈਂਸ ਆਉਂਦਾ ਹੈ।
ਇਹ ਡਿਫਰੈਂਟ ਚੀਜ਼ ਹੈ।
ਹਾਂ।
ਜੇ ਆਇਲ ਇਹਦੇ ਵਿੱਚ ਪਾ ਦਿੰਦੇ ਤਾਂ ਉਹ ਅਬਜ਼ੌਰਬ ਨਹੀਂ ਸੀ ਹੋਣਾ, ਸਾਡੀ ਬਾਡੀ ਦੇ ਪੈਨਕ੍ਰੀਆਸ ਤੱਕ ਨਹੀਂ ਸੀ ਪਹੁੰਚਣਾ, ਲਿਵਰ ਤੱਕ ਨਹੀਂ ਸੀ।
ਹੂੰ ਹੂੰ ਨਹੀਂ ਹੂੰ ਸੋ ਇੱਧਰ ਵੀ ਗੱਲ ਕਰਾਂਗੇ। ਅ ਆਂਟੀ, ਤੁਸੀਂ ਕਿੰਨੀ ਦੇਰ ਤੋਂ ਕਰ ਰਹੇ ਹੋ ਇਹਨੂੰ ਯੂਜ਼?
ਮੈਨੂੰ ਬਾਰਾਂ ਕੁ ਦਿਨ ਹੋ ਗਏ।
ਬਾਰਾਂ ਕੁ ਦਿਨ ਹੋ ਗਏ। ਤੇ ਹੁਣ ਸ਼ੂਗਰ ਤੁਹਾਡੀ, ਦਵਾਈ ਖਾ ਰਹੇ ਹੋ ਜਾਂ ਇਨਸੂਲਿਨ ਲਾ ਰਹੇ ਹੋ ਕੁਛ?
ਹਾਂਜੀ। ਹਾਂ, ਗੋਲੀ ਮੈਂ ਖਾਂਦੀ ਹਾਂ।
ਗੋਲੀ ਅਜੇ ਵੀ ਖਾ ਰਹੇ ਹੋ?
ਹਾਂਜੀ।
ਤੇ ਸ਼ੂਗਰ ਹੁਣ ਸਹੀ ਹੈ?
ਸ਼ੂਗਰ ਸਹੀ ਆ, ਪਹਿਲਾਂ ਤਿੰਨ ਸੌ ਇਕਿਆਸੀ ਸੀ, ਤਿਰਾਸੀ ਸੀ।
ਹਾਂ ਹਾਂ
ਤੇ ਇਹ ਦਿਨ ਮੇਰੇ ਸ਼ੂਗਰ ਸੀਗੀ ਤੇ ਇੱਕ ਸੌ ਅਠਾਈ।
ਹਾਂ, ਅੱਛਾ, ਹੁਣ ਘਟ ਗਈ, ਇੱਕ ਸੌ ਅਠਾਈ ਆ ਗਈ ਹੈ।
ਹਾਂ, ਵੱਧ ਜਾਂਦੀ ਆ, ਘੱਟ ਵੀ ਜਾਂਦੀ, ਵੱਧ ਵੀ ਜਾਂਦੀ।
ਤੇ ਹੁਣ ਇਹ ਲਗਾਉਣ ਤੋਂ ਬਾਅਦ ਫਰਕ ਪੈ ਰਿਹਾ ਤੁਹਾਨੂੰ?
ਹਾਂ, ਫਰਕ ਪੈ ਰਿਹਾ।
ਫਰਕ ਪੈ ਰਿਹਾ ਤੇ ਹੀ ਆਇਆ ਮੁੜ ਕੇ।
ਹਾਂਜੀ।
ਹੈਂ, ਤੇ ਵਧੀਆ ਲੱਗ ਰਿਹਾ ਆ?
ਹਾਂਜੀ। ਹਾਂ, ਵਧੀਆ ਲੱਗ।
ਇੱਧਰ ਵੀ ਪੁੱਛਦੇ ਆ।
ਤੁਹਾਨੂੰ ਕਿੰਨੀ ਦਿੱਕਤ ਸੀਗੀ ਸ਼ੂਗਰ ਤੋਂ ਤੇ ਕਿੰਨਾ ਔਖਾ ਸੀਗਾ?
ਬਹੁਤ ਔਖਾ ਸੀਗਾ।
ਬਹੁਤ ਔਖਾ ਸੀਗਾ।
ਬਹੁਤ ਯੂਰੀਆ ਵੀ ਸੀ, ਸ਼ੂਗਰ ਵੀ ਸੀ।
ਯੂਰੀਆ ਵੀ ਸੀ ਤੇ ਸ਼ੂਗਰ ਵੀ ਸੀ।
ਹਾਂਜੀ, ਜਿੱਦਣ ਮੈਂ ਪਹਿਲੇ ਦਿਨ ਆਈ ਹਾਂ, ਮੈਨੂੰ ਚਾਰ ਸੌ ਸ਼ੂਗਰ ਸੀ।
ਤੇ ਚਾਰ ਸੌ?
ਹਾਂਜੀ, ਤੇ ਹੁਣ ਆ ਮੈਂ ਚੈੱਕ ਕਰਾ ਕੇ ਆਈ ਹਾਂ।
ਅੱਛਾ, ਅੱਜ ਅੱਜ ਕਰਾ ਕੇ ਆਏ?
ਪੜ੍ਹੀ ਪੜ੍ਹੀ ਤਾਂ ਮੈਂ ਹੈ ਨਹੀਂ। ਹਾਂਜੀ, ਪੜ੍ਹੀ ਤਾਂ ਮੈਂ ਹੈ ਨਹੀਂ ਗੀ ਜੀ।
ਹਾਂਜੀ।
ਤੇ ਆਹ ਦੇਖੋ ਅੱਜ ਕਿੰਨੀ ਹੈ, ਘੱਟ ਗਈ।
ਉਹ ਕਿਆ ਬਾਤ ਹੈ!
ਬਹੁਤ।
ਅੱਜ ਦੀ ਫਾਸਟਿੰਗ ਇਹ ਚੈੱਕ ਕਰਵਾ ਕੇ ਆਏ ਆ ਇੱਥੋਂ, ਇੱਕ ਸੌ ਅਠਾਰਾਂ ਸ਼ੂਗਰ ਆਈ ਹੈ ਅੱਜ ਸਵੇਰੇ।
ਹਾਂਜੀ, ਬਹੁਤ ਫਾਇਦਾ। ਹਾਂਜੀ, ਬਹੁਤ ਫਾਇਦਾ ਹੋ ਗਿਆ।
ਬਹੁਤ ਫਾਇਦਾ ਹੋ ਗਿਆ।
ਹੁਣ ਅੱਗੇ ਨੀਂਦ ਨਾ ਆਉਂਦੀ, ਹੁਣ ਮੈਨੂੰ ਨੀਂਦ ਹੀ ਬਹੁਤ ਆਉਂਦੀ ਹੈ।
ਹਾਂ, ਨੀਂਦ ਵੀ ਆਉਂਦੀ ਹੈ। ਨੀਂਦ ਨਹੀਂ ਤਾਂ ਨੀਂਦ ਉਦਾਂ ਹੀ ਤੰਗ ਹੁੰਦੀ ਹੈ ਸ਼ੂਗਰ ਦੇ ਨਾਲ।
ਹਾਂਜੀ ਹਾਂਜੀ, ਹੁਣ ਉਹ ਪੈਰਾਂ ਦਾ ਕਰਦੀ ਨਾ, ਆਰਾਮ ਮਿਲਦਾ।
ਹੂੰ। ਆ ਨੀਲ ਪਿਆ ਹੋਇਆ ਤੁਹਾਡੇ ਅੰਗੂਠੇ ਤੇ, ਇਵੇਂ ਕਿਉਂ?
ਮੈਂ ਇਹ ਜ਼ਖਮ ਜਿੱਦਣ ਪਹਿਲੇ ਦਿਨ ਆਈ ਹਾਂ, ਜ਼ਖਮ ਬਹੁਤ ਸੀਗਾ, ਐਕਸਲ ਕਰੇਗਾ।
ਅੱਛਾ, ਸ਼ੂਗਰ ਕਰਕੇ ਇੰਨਾ ਜ਼ਖਮ ਹੋਇਆ ਸੀਗਾ।
ਹਾਂਜੀ, ਹੁਣ ਇਹ ਠੀਕ ਹੋ ਗਿਆ। ਹੁਣ ਹੁਣ ਤਾਂ ਠੀਕ ਹੋ ਗਿਆ।
ਭਰ ਗਿਆ ਹੈ ਹੁਣ, ਠੀਕ ਹੋ ਗਿਆ ਹੈ।
ਹਾਂਜੀ, ਹਾਂ, ਫਰਕ ਪੈ ਗਿਆ ਬਹੁਤ।
ਹੂੰ।
ਥੋੜਾ ਨਹੀਂ, ਬਹੁਤ।
ਬਹੁਤ।
ਤੇ ਇਹ ਜਿਹੜੇ ਲਾਉਣ ਦੇ ਨਾਲ ਮੈਨੂੰ ਨੀਂਦ ਅੱਗੇ ਆਉਂਦੀ ਨਾ, ਹੁਣ ਮੈਨੂੰ ਨੀਂਦ ਹੀ ਬਹੁਤ ਆਉਂਦੀ ਹੈ।
ਚਲੋ, ਇਹ ਫਾਇਦਾ ਹੋ ਗਿਆ, ਆਰਾਮ ਮਿਲ ਗਿਆ, ਸਰੀਰ ਨੂੰ ਵੀ ਆਰਾਮ ਮਿਲ ਗਿਆ।
ਆਰਾਮ ਆਰਾਮ ਮਿਲ ਗਿਆ। ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਵਧੀਆ, ਵਧੀਆ ਲੱਗਾ ਤੁਹਾਡਾ।
ਹਾਂ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਅ, ਹਾਂਜੀ, ਤੁਸੀਂ ਕਿੰਨੇ ਦਿਨ ਹੋ ਗਏ ਇੱਥੇ ਆਂਦੇ ਨੂੰ ਤੇ ਇਹ ਤੇ, ਅ, ਜਿਹੜਾ ਵਾਟਰ ਬੇਸ ਇਹਨੂੰ ਯੂਜ਼ ਕਰਦੇ ਹੋਏ?
ਹਾਂਜੀ, ਮੈਨੂੰ ਪੰਦਰਾਂ ਦਿਨ ਹੋ ਗਏ ਆਂਦੀ ਨੂੰ।
ਪੰਦਰਾਂ ਦਿਨ ਹੋ ਗਏ?
ਹਾਂਜੀ, ਤੇ ਇੱਥੇ ਹੀ ਅਸੀਂ ਮਤਲਬ ਇਹਨੂੰ ਯੂਜ਼ ਕਰਦੇ ਆ ਇੱਕ ਟਾਈਮ ਹੀ।
ਤੇ ਸ਼ੂਗਰ ਇੱਥੇ ਆ ਕੇ ਕਰਦੇ ਹੋ?
ਹਾਂਜੀ, ਇੱਥੇ ਆ ਕੇ ਕਰਦੇ ਆ।
ਇੱਕ ਟਾਈਮ ਕਰਦੇ ਹੋ? ਅੱਛਾ, ਇੱਕ ਟਾਈਮ ਹੀ ਕਰ ਰਹੇ ਹੋ ਯੂਜ਼।
ਹਾਂਜੀ, ਇੱਕ ਟਾਈਮ।
ਤੇ ਇੱਕ ਟਾਈਮ ਕਰਨ ਦੇ ਨਾਲ ਪਹਿਲੇ ਕਿੰਨੀ ਆਂਦੀ ਸੀ ਤੇ ਹੁਣ ਕਿੰਨੀ ਆਂਦੀ ਹੈ?
ਹਾਂਜੀ ਹਾਂਜੀ, ਇੱਕ ਟਾਈਮ। ਪਹਿਲਾਂ ਮੇਰੀ ਸ਼ੂਗਰ ਦੋ ਸੌ, ਦੋ ਸੌ, ਢਾਈ ਸੌ ਜਿੱਦਾਂ ਫਾਸਟਿੰਗ ਆਉਂਦੀ ਸੀ, ਫਾਸਟਿੰਗ ਆਉਂਦੀ ਸੀਗੀ।
ਫਾਸਟਿੰਗ ਆਂਦੀ ਸੀ। ਹੂੰ।
ਤੇ ਹੁਣ ਜਿੱਦਾਂ ਇੱਕ ਦਿਨ ਮੈਂ ਅਠਾਰਾਂ ਤਰੀਕ ਵੀ ਇੱਥੇ ਕੀਤੀ ਸੀ, ਮੇਰੀ ਉਦਣ ਆਈ ਸੀ ਅਠਾਸੀ।
ਵਾਹ। ਹੂੰ
ਹਾਂਜੀ, ਤੇ ਉਹ ਤੋਂ ਬਾਅਦ ਹੁਣ ਮੈਂ ਕੱਲ ਫਾਸਟਿੰਗ ਕਰਾਈ ਆ, ਉਸ ਦਿਨ ਵੀ ਮੇਰੀ ਫਾਸਟਿੰਗ ਸੀਗੀ ਅਠਾਰਾਂ ਅਠਾਰਾਂ ਤਰੀਕ ਅਠਾਸੀ ਸੀਗੀ, ਤੇ ਕੱਲ ਵੀ ਫਾਸਟਿੰਗ ਤੇ ਮੇਰੀ ਇੱਕ ਸੌ ਤੀਹ ਆਈ ਆ।
ਹੂੰ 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 ਹੂੰ। ਠੀਕ ਆ ਰਹੀ ਹੈ ਫਿਰ ਤੇ ਲੱਗ ਰਿਹਾ ਆਪਣੇ ਆਪ ਨੂੰ ਸਰੀਰ 'ਚ ਕੁਝ ਮਹਿਸੂਸ ਹੋ ਰਿਹਾ ਹੈ?
ਹਾਂਜੀ, ਠੀਕ ਆਈ। ਹਾਂਜੀ ਹਾਂਜੀ, ਮਹਿਸੂਸ ਹੋ ਰਿਹਾ ਹੈ। ਹਾਂਜੀ, ਇੱਕ ਨਾ ਮੇਰੇ ਪੈਰਾਂ ਦੀਆਂ ਉਂਗਲਾਂ ਜਿੱਦਾਂ ਆਹ ਵਾਲੀਆਂ ਉਂਗਲਾਂ ਤਿੰਨ ਨਾ, ਇਹ ਜਿੱਦਾਂ ਐਨ ਮਤਲਬ ਕਿ ਉਹ ਡਾਕਟਰ ਨੇ ਮੈਨੂੰ ਦੱਸਿਆ ਸੀ ਜਿੱਦਾਂ ਸ਼ੂਗਰ ਕਰਕੇ ਨਾ ਵੀ ਉਹ ਹੋਈਆਂ ਪਈਆਂ, ਇਹਨਾਂ ਨੂੰ ਬਲੱਡ ਨਹੀਂ ਜਾਂਦਾ ਹੈਗਾ।
ਹੂੰ। ਹਾਂ, ਜਾਮ ਹੋ ਗਈ ਹੈ।
ਹਾਂ, ਜਾਮ ਹੋ ਗਏ ਤੇ ਇਹ ਵੀ ਚੱਲਣ ਲੱਗ ਪਈਆਂ ਆ।
ਚੱਲ ਪਈ ਹੁਣ?
ਹਾਂਜੀ, ਚੱਲਦੀਆਂ ਹੁਣ।
ਮਤਲਬ ਦੋ ਕੁ ਹਫ਼ਤੇ ਦੇ ਨਾਲ ਹੀ ਇਹ ਇੰਨਾ ਕੁ ਫਰਕ ਪੈ ਗਿਆ ਆ।
ਹਾਂਜੀ ਹਾਂਜੀ, ਫਰਕ ਹਾਂਜੀ, ਫਰਕ ਆ ਮੈਨੂੰ ਕਾਫੀ।
ਅਜੇ ਤੁਸੀਂ ਦਿਨ ਦੇ ਵਿੱਚ ਇੱਕੋ ਹੀ ਵਾਰ ਯੂਜ਼ ਕਰ ਰਹੇ ਹੋ, ਜੇ ਤੁਸੀਂ ਦੋ ਵਾਰ ਕਰਨ ਲੱਗ ਪਓ ਤਾਂ ਆਬਵੀਅਸਲੀ ਉਹ ਜ਼ਿਆਦਾ ਫਰਕ ਦੇਗਾ।
ਇੱਕੋ ਵਾਰੀ ਆਉਂਦੀ ਆ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਮੈਮ ਜੀ, ਅਸਲ 'ਚ ਕੀ ਹੈਗਾ, ਜਿੱਦਾਂ ਇਹ ਦਸ ਬਾਰਾਂ ਦਿਨ ਕਹਿ ਰਹੇ ਨਾ, ਅਸੀਂ ਅਸਲ 'ਚ ਕੀ ਕੀਤਾ ਹੈਗਾ, ਕੈਂਪ ਲਾਇਆ ਫ੍ਰੀ।
ਹੂੰ ਹੂੰ
ਠੀਕ ਆ।
ਕੋਈ ਵੀ ਇੱਥੇ ਸਾਡੇ ਕੋਲ ਆਵੇ, ਉਹ ਇੱਕ ਦਿਨ ਆ ਕੇ ਚੈੱਕ ਕਰਾ ਲਵੇ ਫਸਟ ਡੇ ਤੋਂ, ਠੀਕ ਹੈ।
ਹੂੰ।
ਉਹ ਚਾਹੁੰਦਾ ਤਿੰਨ ਦਿਨ ਕਰ ਲਵੇ, ਹਫਤਾ ਕਰ ਲਵੇ, ਚਾਹੇ ਦਸ ਦਿਨ ਕਰ ਲਵੇ, ਚਾਹੇ ਫ੍ਰੀ ਕੈਂਪ ਲਾਉਂਦੇ ਆ, ਕਿਉਂਕਿ ਇੱਕ ਦਿਨ ਹੀ ਆ ਆ ਪਾਉਂਦੇ, ਵਨ ਟਾਈਮ ਹੀ ਆ ਪਾਉਂਦੇ ਆ।
ਫ੍ਰੀ ਕੈਂਪ ਹੂੰ
ਉਹ ਸਿਰਫ ਇਹਨਾਂ ਦੇ ਉਹ ਰਿਜ਼ਲਟਸ ਹੈਗੇ ਆ, ਠੀਕ ਹੈ।
ਹੂੰ
ਉਹ ਮਾਤਾ ਜਿੱਦਾਂ ਲੈ ਗਏ ਸੀ, ਕੁਝ ਲੈ ਜਾਂਦੇ ਆ, ਕੁਝ ਜਿੱਦਾਂ ਹਾਲੇ ਫਿਰ ਵੀ ਆਉਂਦੇ, ਸਾਨੂੰ ਮਿਲਣ ਆ ਜਾਂਦੇ ਆ, ਇਹਨੂੰ ਤਸੱਲੀ ਕਰ ਲਈਏ ਕਿ ਮੈਨੂੰ ਫਰਕ ਹੈਗਾ।
ਹੂੰ ਹੂੰ। ਕਰ ਲਈਏ, ਫਿਰ ਅਸੀਂ
ਇਹ ਸਿਰਫ ਹਾਲੇ ਫ੍ਰੀ ਕੈਂਪ 'ਚ ਹੀ ਆ ਰਹੇ ਆ, ਜਿਹੜੀ ਅਸੀਂ ਸੇਵਾ ਕਰ ਰਹੇ ਹਾਂ। ਇਹ ਸੇਵਾ ਦੇ ਵਿੱਚ ਮੇਵਾ ਮਿਲਿਆ ਸਾਨੂੰ।
ਅੱਛਾ ਅੱਛਾ, ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਵਧੀਆ। ਇਧਰੋਂ ਪੁੱਛਦੇ ਆ ਤੁਹਾਨੂੰ, ਅਹ, ਕਿੱਦਾਂ ਦਾ ਲੱਗ ਰਿਹਾ ਹੁਣ, ਮਹਿਸੂਸ ਹੋ ਰਿਹਾ ਕੋਈ ਫਰਕ?
ਹਾਂਜੀ, ਮੈਂ ਥੋੜੇ ਦਿਨ ਤੋਂ ਆ ਰਹੀ ਹਾਂ। ਦੋ- ਦੋ ਤਿੰਨ ਦਿਨ ਤੋਂ, ਹਾਂਜੀ।
ਹਾਂ, ਫਰਕ ਲੱਗ ਰਿਹਾ ਤੇ
ਪਹਿਲਾਂ ਤਿੰਨ ਚਾਰ ਮਹੀਨੇ ਪਹਿਲਾਂ ਕਰਾਈ ਸੀ, ਉਦੋਂ ਤਿੰਨ ਸੌ ਆਈ ਸੀ।
ਹੂੰ
ਤੇ ਕੱਲ ਕਰਾਈ ਸੀ, ਇੱਕ ਸੌ ਸੱਤਰ ਆਈ ਹੈ।
ਇੱਕ ਸੌ ਸੱਤਰ ਆਈ ਹੈ?
ਹਾਂਜੀ।
ਅਜੇ ਥੋੜੇ ਦਿਨ ਹੀ ਹੋਏ ਹੈ?
ਖਾਲੀ ਪੇਟ, ਹਾਂਜੀ।
ਖਾਲੀ ਪੇਟ।
ਹਾਂਜੀ।
ਚਾਰ ਪੰਜ ਦਿਨ ਹੋਏ ਆ।
ਅੱਛਾ, ਥੋੜੇ ਦਿਨ ਹੀ ਹੋਏ।
ਤੇ ਸਰੀਰ ਨੂੰ ਕੋਈ ਅ, ਆਪ ਨੂੰ ਮਹਿਸੂਸ ਹੋ ਰਿਹਾ ਹੈ ਕਿ ਸ਼ੂਗਰ ਨਾਲ ਬਹੁਤ ਫਰਕ ਪੈਂਦਾ ਹੈ? ਜੇ ਤਿੰਨ ਸੌ ਆ ਰਹੀ ਹੈ ਤਾਂ ਇੱਕ ਸੌ ਸੱਤਰ ਆ ਗਈ ਹੈ ਤਾਂ ਬਹੁਤ ਫਰਕ ਆ।
ਹੁਣ- ਹਾਂਜੀ ਹਾਂਜੀ ਹੁਣ ਦੇਖਦੇ ਆ ਬਾਕੀ ਲਾ ਕੇ ਫਿਰ।
ਚਲੋ।
ਇੱਕ ਟਾਈਮ ਹੀ ਆਉਂਦੇ ਆ ਨਾ।
ਇੱਕ ਟਾਈਮ।
ਹਾਂਜੀ।
ਠੀਕ ਹੈ, ਠੀਕ। ਹਾਂਜੀ, ਤੁਸੀਂ ਕਿੱਦਾਂ ਦਾ ਲੱਗ ਰਿਹਾ, ਫਰਕ ਮਹਿਸੂਸ ਹੋ ਰਿਹਾ?
ਹਾਂਜੀ, ਠੀਕ ਆ, ਅੱਗੇ ਨਾਲੋਂ ਬਹੁਤ ਫਰਕ ਆ।
ਹੂੰ, ਫਰਕ ਆ।
ਹਾਂਜੀ।
ਤੇ
ਆਹ ਉਂਗਲਾਂ ਪੈਰਾਂ ਦੀਆਂ ਸੁੱਤੀਆਂ ਜਿਹੀਆਂ ਰਹਿੰਦੀਆਂ ਸੀਗੀਆਂ, ਭਾਰੀਆਂ ਭਾਰੀਆਂ।
ਹੂੰ ਹੂੰ, ਹੂੰ।
ਹੁਣ ਠੀਕ ਆ ਅੱਗੇ ਨਾਲੋਂ। ਹਾਂਜੀ।
ਤੇ ਲੱਤਾਂ ਪੈਰ ਜਿਹੜੇ ਸੌਂਦੇ ਸੀਗੇ ਉਹ?
ਹਾਂਜੀ, ਸੌਂਦੇ ਸੀ, ਹੁਣ ਠੀਕ ਆ।
ਸੋ ਇਹ ਹੈ ਇੱਥੇ ਦੇ ਪੇਸ਼ੈਂਟ ਦੀ ਗੱਲਬਾਤ ਜਿਹੜੀ ਅਸੀਂ ਗੱਲ ਕੀਤੀ ਹੈ। ਐਂਡ JAYTEE GLYCO GUARD, ਇਹ ਇਸ ਵਾਟਰ ਬੇਸ ਦਾ, ਇਸ ਸੀਰਮ ਦਾ ਨਾਮ ਹੈਗਾ ਆ, ਜੋ ਕਿ ਆਇਲ ਬੇਸ ਨਹੀਂ ਹੈ, ਵਾਟਰ ਬੇਸ ਹੈ। ਪਾ- ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ ਬਹੁਤ ਜਲਦੀ ਐਬਜ਼ੌਰਬ ਹੋ ਜਾਂਦਾ ਹੈ ਔਰ ਉਸੇ ਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਹੈ, specially to the sugar patients. So ਜਿਹੜੇ ਲੋਕ ਸ਼ੂਗਰ ਤੋਂ ਪੀੜਤ ਨੇ, ਕੁਝ ਦਵਾਈਆਂ ਨਹੀਂ ਖਾਣਾ ਚਾਹੁੰਦੇ, ਇਨਸੂਲਿਨ ਨਹੀਂ ਲਵਾਉਣਾ ਚਾਹੁੰਦੇ, ਉਹਨਾਂ ਦੇ ਲਈ I think this is one of the best best solution.